ਇਹ ਸ਼ੋਰ ਸ਼ਰਾਬਾ, ਢਹੀਆਂ ਹੋਈਆਂ ਇਮਾਰਤਾਂ, ਇਹ ਮੰਜ਼ਰ ਉਸ ਖੌਫਨਾਕ ਧਮਾਕੇ ਦੇ ਬਾਅਦ ਦਾ ਹੈ ਜੋ ਬੁੱਧਵਾਰ ਤੜਕੇ ਕਰਾਚੀ 'ਚ ਹੋਇਆ। gulshan-e-iqbal ਇਲਾਕੇ ਦੀ ਮਸਕਨ ਕਾਲੋਨੀ 'ਚ ਇਸ ਇਮਾਰਤ 'ਚ ਹੋਏ ਧਮਾਕੇ ਨੇ ਪੂਰੇ ਸ਼ਹਿਰ ਨੂੰ ਦਹਿਲਾ ਦਿੱਤਾ। ਪੰਜ ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ 20 ਤੋਂ ਵੱਧ ਲੋਕ ਹਸਪਤਾਲ 'ਚ ਜ਼ੇਰੇ ਇਲਾਜ ਨੇ। ਇਮਾਰਤ ਦੇ ਅੰਦਰ ਹੋਇਆ ਧਮਾਕਾ ਇਸ ਕਦਰ ਜ਼ਬਰਦਸਤ ਸੀ ਕਿ ਤਿੰਨ ਫਲੈਟ ਢਹਿ ਢੇਰੀ ਹੋ ਗਏ। ਬਿਲਡਿੰਗ ਦੇ ਅੰਦਰ ਦਾ ਸਮਾਨ ਕਾਫੀ ਦੂਰ ਤੱਕ ਖਿਲਰਿਆ ਪਿਆ ਹੈ। ਇਮਾਰਤ ਦੇ ਬਾਹਰੋਂ ਲੰਘ ਰਹੇ ਲੋਕ ਵੀ ਮੁਤਾਸਿਰ ਹੋਏ ਨੇ।
Karachi ਦੇ ਇਲਾਕੇ ਵਿੱਚ ਇੱਕ ਅਫਸੋਸਨਾਕ ਜਿਹੜਾ ਉਹ ਵਾਕਿਆ ਪੇਸ਼ ਆਇਆ। ਗੁਲਸ਼ਨ ਇਕਬਾਲ ਬਲਾਕ 7 ਦੀ ਜਿਹੜੀ ਮਸਕਨ ਕਲੋਨੀ ਹੈ, ਉੱਥੇ ਇੱਕ ਇਮਾਰਤ ਵਿੱਚ ਜਿਹੜਾ ਉਹ ਧਮਾਕਾ ਹੋਇਆ ਔਰ ਇਸ ਧਮਾਕੇ ਦੇ ਨਤੀਜੇ ਵਿੱਚ ਪੰਜ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ, ਜਦਕਿ 20 ਤੋਂ ਜ਼ਿਆਦਾ ਲੋਕ ਜਿਹੜੇ ਨੇ ਜ਼ਖਮੀ ਹੈ। ਜ਼ਖਮੀਆਂ ਨੂੰ ਜਿਹੜਾ ਉਹ ਮੁਕਾਮੀ ਹਸਪਤਾਲ ਜਿਹੜਾ ਉੱਥੇ ਮੁੰਤਕਿਲ ਕੀਤਾ ਗਿਆ ਔਰ ਉੱਥੇ ਉਹਨਾਂ ਦੀ ਤਿੱਬੀ ਇਮਦਾਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਧਮਾਕੇ ਨਾਲ ਇਸ ਇਮਾਰਤ ਦੇ ਦੋ ਤਿੰਨ ਫਲੈਟ ਜਿਹੜੇ ਨੇ, ਉਹਨਾਂ ਨੂੰ ਵੀ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ, ਜਦਕਿ ਜਿਹੜਾ ਗੈਰਾਜ ਸੀ, ਥੱਲੇ ਪਾਰਕਿੰਗ ਏਰੀਆ ਸੀ, ਉੱਥੇ ਜਿਹੜੀਆਂ ਗੱਡੀਆਂ ਖੜੀਆਂ ਸਨ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਪਹੁੰਚਿਆ।
ਤਹਿਕੀਕਾਤ ਜਾਰੀ ਹੈ ਕਿ ਧਮਾਕੇ ਦੀ ਵਜ੍ਹਾ ਦਾ ਪਤਾ ਲਗਾਇਆ ਜਾ ਸਕੇ। ਹਾਲਾਂਕਿ ਕਿਆਸ ਨੇ ਕਿ ਧਮਾਕਾ ਸਿਲੰਡਰ ਫਟਣ ਨਾਲ ਵੀ ਹੋਇਆ ਹੋ ਸਕਦਾ ਹੈ ਅਤੇ ਖਦਸ਼ਾ ਇਹ ਵੀ ਹੈ ਕਿ ਧਮਾਕਾ ਦਹਿਸ਼ਤਗਰਦੀ ਵੀ ਹੋ ਸਕਦਾ ਹੈ।
ਤਹਿਕੀਕਾਤੀ ਟੀਮਾਂ ਜਿਹੜੀਆਂ ਨੇ ਉਹ ਇਸ ਚੀਜ਼ ਲੱਗੀਆਂ ਨੇ ਕਿ ਇਸ ਚੀਜ਼ ਦਾ ਪਤਾ ਲਗਾਇਆ ਜਾ ਸਕੇ ਕਿ ਧਮਾਕੇ ਦੀ ਵਜ੍ਹਾ ਕੀ ਬਣੀ ਹੈ। ਕੁਝ ਲੋਕ ਇਹ ਕਹਿ ਰਹੇ ਨੇ ਕਿ ਸ਼ਾਇਦ ਗੈਸ ਸਿਲੰਡਰ ਜਿਹੜਾ ਹੈ ਉਹ ਫਟਿਆ, ਉਹਦਾ ਧਮਾਕਾ ਹੋ ਸਕਦਾ ਹੈ, ਲੇਕਿਨ ਹਾਲੀ ਹਤਮੀ ਤੌਰ ਤੇ ਕੁਝ ਕਹਿਣਾ ਕਬਲ ਅਜ਼ ਵਕਤ ਹੈ, ਕਿਉਂਕਿ ਜਿੰਨੀ ਦੇਰ ਤੱਕ ਤਹਿਕੀਕਾਤੀ ਅਦਾਰੇ ਇਹ ਚੀਜ਼ ਕਲੀਅਰ ਨਹੀਂ ਕਰ ਸਕਦੇ ਕਿ ਧਮਾਕੇ ਦੀ ਨਵਈਅਤ ਕੀ ਸੀ, ਧਮਾਕਾ ਕਿਸ ਵਜ੍ਹਾ ਤੋਂ ਹੋਇਆ, ਉਸ ਵਕਤ ਤੱਕ ਇਹ ਚੀਜ਼ ਜਿਹੜੀ ਹੈ ਕਹਿਣੀ ਕਬਲ ਅਜ਼ ਵਕਤ ਹੈ। ਲੇਕਿਨ ਇਹ ਬੜਾ ਇੱਕ ਅਫਸੋਸਨਾਕ ਵਾਕਿਆ ਹੋਇਆ ਔਰ ਕਾਫੀ ਅਰਸੇ ਬਾਅਦ ਦੁਬਾਰਾ ਕਰਾਚੀ ਦੇ ਵਿੱਚ ਇਹੋ ਜਿਹਾ ਇੱਕ ਅਫਸੋਸਨਾਕ ਵਾਕਿਆ ਹੋਇਆ ਹੈ, ਜਿਹਦੇ ਵਿੱਚ ਨਾ ਸਿਰਫ ਪੰਜ ਲੋਕਾਂ ਦੀ ਜਾਨ ਚਲੀ ਗਈ ਹੈ, ਬਲਕਿ ਬਹੁਤ ਸਾਰੇ ਲੋਕ ਜ਼ਖਮੀ ਵੀ ਨੇ। ਸਿੰਧ ਰੇਂਜਰ ਅਤੇ ਦੀਗਰ ਜਿਹੜੇ ਰੈਸਕਿਊ ਅਦਾਰੇ ਨੇ, ਉਹ ਇਮਦਾਦੀ ਸਰਗਰਮੀਆਂ ਵਿੱਚ ਮੌਜੂਦ ਨੇ।
24 ਘੰਟਿਆਂ ਦੇ ਅੰਦਰ ਕਰਾਚੀ 'ਚ ਹੋਇਆ ਇਹ ਦੂਜਾ ਧਮਾਕਾ ਹੈ। ਮੰਗਲਵਾਰ ਨੂੰ ਵੀ ਇਮਾਰਤ 'ਚ ਧਮਾਕਾ ਹੋਇਆ ਸੀ। ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਪੰਜ ਲੋਕ ਜ਼ਖਮੀ ਜ਼ਰੂਰ ਹੋਏ ਸਨ।